ਯਾਰ ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਇਹ ਫੈਸਲੇ ਬੜੇ ਲੰਮੇ ਕਿਉਂ ਆਪਾਂ ਕਾਹਲੇ ਪੈਣ ਡਏ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਜਾ ਕੇ। ਮੇਰਾ ਵੀਰ ਆਪਾਂ ਚੁੱਪ ਕਰ।
ਸਾਡੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੇ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ।
Punjab Congress ਦੇ ਸੂਬਾ ਪ੍ਰਧਾਨ ਦਵਿੰਦਰ ਯਾਦਵ ਅੱਜ ਅੰਮ੍ਰਿਤਸਰ ਦੇ ਵਿੱਚ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕਰਨ ਪਹੁੰਚੇ ਸੀ, ਜਿੱਥੇ ਵਰਕਰਾਂ ਦੇ ਕੋਲੋਂ ਫੀਡਬੈਕ ਲੈਣਾ ਸੀ, ਪਰ ਇਸ ਦੌਰਾਨ ਇੱਕ ਅਲੱਗ ਹੀ ਤਸਵੀਰ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਤਸਵੀਰਾਂ ਜੋ ਨੇ ਉਸੇ ਮੀਟਿੰਗ ਦੀਆਂ ਨੇ, ਜਿੱਥੇ ਹੰਗਾਮਾ ਹੋ ਗਿਆ। ਕਾਂਗਰਸੀ ਵਰਕਰ ਆਪਸ 'ਚ ਹੀ ਭਿੜਦੇ ਹੋਏ ਨਜ਼ਰ ਆਏ ਨੇ, ਤਾਂ ਬਾਰ-ਬਾਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਬਾਰ-ਬਾਰ ਮਾਈਕ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਅਜਿਹਾ ਨਾ ਕੀਤਾ ਜਾਏ, ਪਰ ਕਿਸੇ ਦੇ ਵੱਲੋਂ ਵੀ ਇੱਕ ਨਹੀਂ ਸੁਣੀ ਗਈ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹੰਗਾਮਾ ਹੋ ਜਾਂਦਾ ਹੈ। ਤਾਂ ਮੀਟਿੰਗ ਦੀਆਂ ਤਸਵੀਰਾਂ ਜੋ ਨੇ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ। navjot singh sidhu ਦੇ ਗੜ੍ਹ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਸੀ, ਸਿੱਧੂ ਦੇ ਇਲਾਕੇ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਸੀ, ਜਿੱਥੇ ਅਜਿਹਾ ਸਿਨੈਰੀਓ ਦੇਖਣ ਨੂੰ ਮਿਲ ਰਿਹਾ ਹੈ ਕਿ ਆਪਸ ਦੇ ਵਿੱਚ ਹੀ ਕਾਂਗਰਸੀ ਭਿੜਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਵੱਡਾ ਇਕੱਠ ਹੈ, ਤਾਂ ਬਾਰ-ਬਾਰ ਮੰਚ ਤੋਂ ਸਾਰਿਆਂ ਨੂੰ ਰੋਕਿਆ ਜਾ ਰਿਹਾ ਹੈ। ਸੂਬਾ ਪ੍ਰਧਾਨ ਕਾਂਗਰਸ ਦੇ, punjab congress ਦੇ ਦਵਿੰਦਰ ਯਾਦਵ ਇਹ ਮੀਟਿੰਗ ਕਰ ਰਹੇ ਸੀ, ਤਾਂ ਇਸ ਦੌਰਾਨ ਇਹ ਹੰਗਾਮਾ ਹੋ ਜਾਂਦਾ ਹੈ। ਸੋ ਇੱਕ ਵਾਰ ਤੁਹਾਨੂੰ ਇਹ ਤਸਵੀਰਾਂ ਤੋਂ ਰੁਖ ਕਰਵਾਉਂਦੇ ਹਾਂ, ਜਿਸ ਦੇ ਵਿੱਚ ਕਾਂਗਰਸੀ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ।
ਯਾਦਵ ਜੀ, ਯਾਰ ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਇਹ ਫੈਸਲੇ ਬੜੇ ਲੰਮੇ ਕਿਉਂ ਆਪਾਂ ਕਾਹਲੇ ਪੈਣ ਡਏ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਜਾ ਕੇ। ਮੇਰਾ ਵੀਰ ਆਪਾਂ ਚੁੱਪ ਕਰ।
ਸਾਡੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੇ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਸਾਂਝਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਆ। ਸਿੱਖ ਵੀ ਓਨੇ ਜ਼ਰੂਰੀ ਆ, ਹਿੰਦੂ ਵੀ ਓਨੇ ਜ਼ਰੂਰੀ, ਕੋਈ ਤੁਹਾਡੀ ਕੋਈ ਪਾਰਟੀ ਦਾ।
ਮੈਟਰ ਹੈ, ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ?
ਉਹ ਮਾਈਕ ਲਾ ਕੇ ਸਰ ਵਿੱਚ ਘੱਲੋ, ਬੰਦਿਆਂ ਦੇ ਨਾਂ ਨਾ ਲਾਓ, ਮਾਈਕ ਲਾ ਕੇ ਉੱਥੇ ਘੱਲੋ।
ਇਹ ਪਾਰਟੀ ਦਾ ਪਾਰਟੀ ਦਾ ਮੈਟਰ ਹੈ, ਪਾਰਟੀ ਕਰ ਲੂਗੀ ਸਲਾਹ। ਹਾਂ, ਆਓ ਜਾਓ। ਤੁਹਾਡਾ ਕੋਈ ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਆਏਗੀ। We are secular. ਸਾਡੇ ਹਿੰਦੂ ਵੀ ਓਨੇ ਭਰਾ ਨੇ, ਸਿੱਖ ਵੀ ਓਨੇ। ਇਹੋ ਜਿਹਾ ਨਾ ਪਾਰਟੀ ਦਾ ਸੰਦੇਸ਼ ਹੈ, ਚਾਹੇ ਕੋਈ ਵੀ ਧਿਰ ਹੋਵੇ, ਕੋਈ ਜਾਤ ਪਾਤ ਤੋਂ ਉੱਤੋਂ ਉੱਠ ਕੇ ਸਾਡਾ ਫਰਜ਼ ਬਣਦਾ।